ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਆ। ਤੇ ਅੱਜ ਅਸੀਂ ਬਣਾਇਆ ਸੀ ਛੋਟਾ ਜਿਹਾ ਵਲੌਗ ਤੁਹਾਡੇ ਲਈ, ਤੇ ਜੇ ਤੁਹਾਨੂੰ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ। ਤੇ ਤੁਹਾਡਾ ਬਹੁਤ ਬਹੁਤ thank you ਸਾਡੇ ਸਬਸਕ੍ਰਾਈਬਰ ਪੂਰੇ ਕਰਨ ਵਾਸਤੇ। ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ, ਮਤਲਬ ਕਿ ਜਿਸ ਤਰ੍ਹਾਂ ਤੁਸੀਂ ਸਬਸਕ੍ਰਾਈਬਰ ਪੂਰੇ ਕੀਤੇ, ਇਸ ਤਰ੍ਹਾਂ ਇਹਦਾ ਵਾਚ ਟਾਈਮ ਵੀ ਪੂਰਾ ਕਰੋ, ਵਿਊ ਵੱਧ ਤੋਂ ਵੱਧ ਲਿਆਇਆ ਕਰੋ, ਦੇਖਿਆ ਕਰੋ ਸਾਰੇ ਜਾਣੇ। ਤੇ ਆਪਣੇ ਅੱਗੇ ਤੋਂ ਅੱਗੇ ਸ਼ੇਅਰ ਵੀ ਵੀਡੀਓ ਨੂੰ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ। ਤੇ ਜਦੋਂ ਤੁਸੀਂ ਸਾਨੂੰ ਦੇਖਦੇ ਜੇ, ਆਪਣਾ ਪਿਆਰ ਦਿੰਦੇ ਜੇ ਚੈਨਲ ਨੂੰ, ਤੇ ਫਿਰ ਸਾਡਾ ਵੀ ਦਿਲ ਕਰਦਾ ਕਿ ਅਸੀਂ ਵਲੌਗ ਬਣਾਈਏ ਤੇ ਪਾਈਏ। ਤੇ ਇਸ ਕਰਕੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੇ ਚਲੋ ਜੀ, ਅੱਗੇ ਸਾਡਾ ਵੇਖੋ। ਇੱਧਰ ਹੁਣ ਮੈਂ ਕਰਨ ਲੱਗੀ ਕੜ੍ਹੀ ਦੀ ਤਿਆਰੀ। ਇਹ ਮੈਂ ਲੈ ਲਈ ਹੈ ਲੱਸੀ, ਵੇਸਣ ਤੇ ਕੜਾਹੀ ਰੱਖ ਲਈ। ਉੱਧਰ ਪਕੌੜੇ ਬਣਾਉਣੇ ਆ ਤੇ ਇੱਧਰ ਮੈਂ ਕੜ੍ਹੀ ਨੂੰ ਤੜਕਾ ਲਾਉਣਾ। ਤੇ ਤੜਕਾ ਕੱਟ ਲਿਆ, ਹੁਣ ਧਨੀਆ ਮੇਥੀ ਸਾਫ਼ ਕਰਕੇ ਕੱਟ ਕੇ ਧੋ ਲੈਣੀ ਆ ਤੇ ਫਿਰ ਕਰਦੇ ਆ। ਹਜੇ ਤਿਆਰੀ ਚੱਲਣ ਡਈ ਆ, ਫਿਰ ਲਾਉਂਦੇ ਆ ਕੜ੍ਹੀ ਨੂੰ ਤੜਕਾ। ਅੱਜ ਬੱਚਿਆਂ ਨੂੰ ਛੁੱਟੀ ਆ ਸਕੂਲ ਤੋਂ ਤੇ ਮੈਂ ਕਿਹਾ ਚਲੋ ਕੜ੍ਹੀ ਬਣਾਉਂਦੇ ਆ। ਹੋਰ ਕੜ੍ਹੀ ਤੇ ਦਾਲ ਦੂਲ ਹੀ ਖੁਸ਼ ਹੋ ਕੇ ਖਾਂਦੇ, ਹੋਰ ਜ਼ਿਆਦਾ ਸਬਜ਼ੀ, ਸੁੱਕੀਆਂ ਸਬਜ਼ੀਆਂ ਨਹੀਂ ਖੁਸ਼ ਹੋ ਕੇ ਖਾਂਦੇ। ਤੇ ਹੁਣ ਮੈਂ ਮੇਥੀ ਤੇ ਧਨੀਆ ਸਾਫ਼ ਕਰਕੇ ਕੱਟ ਲਾਂ ਧੋ ਕੇ, ਤੇ ਸਾਰਾ ਕੁਝ ਤਿਆਰ ਕੀਤਾ, ਫਿਰ ਈਜ਼ੀਲੀ ਹੋ ਜਾਂਦਾ ਜਲਦੀ ਜਲਦੀ। ਫਿਰ ਜਲਦੀ ਜਲਦੀ ਲਗਾਵਾਂਗੇ ਤੜਕਾ। ਕੜਾਹੀ ਨੂੰ ਮੈਂ ਹੁਣੇ ਧੋਤਾ ਸੀ ਤੇ ਮੈਂ ਦੇਖਿਆ ਨਹੀਂ ਕਿ ਵਿੱਚ ਪਾਣੀ, ਤੇ ਮੈਂ ਤੇਲ ਪਾਤਾ, ਉੱਪਰੋਂ ਪਾਣੀ ਵੀ ਦਿਖਣ ਡਿਆ। ਹੁਣ ਇਹਨੂੰ ਮੈਂ ਉੱਪਰੋਂ ਢੱਕ ਦੇਣਾ, ਇਹਨੇ ਮੇਰੇ ਬਹੁਤ ਪਟਾਕੇ ਮਾਰਨੇ। ਹੁਣ ਚੰਗੀ ਤਰ੍ਹਾਂ ਪਾਣੀ ਸਾੜਾਂਗੇ। ਫਿਰ ਇੱਧਰ ਹੁਣ ਮੈਂ ਫਰਾਈ ਪੈਨ ਰੱਖਿਆ ਗਰਮ, ਇਹ 'ਚ ਬਣਾਉਣੇ ਪਕੌੜੇ ਤੇ ਵੇਸਣ ਛਾਣ ਕੇ ਪਾਇਆ ਡੱਬੇ 'ਚ। ਤੇ ਹੁਣ ਮੈਂ ਲੱਸੀ ਵਿੱਚ ਵੇਸਣ ਨੂੰ ਘੋਲ ਲਾਂਗੀ। ਇੱਧਰ ਧਨੀਆ, ਮੇਥੀ ਤੇ ਕੜ੍ਹੀ ਪੱਤਾ ਧੋ ਧਾ ਕੇ ਸਭ ਕੁਛ ਰੱਖ ਲਿਆ। ਤੇ ਹੁਣ ਮੈਂ ਇਹ ਪਾਣੀ ਵਿੱਚ ਪਾਤਾ ਮੈਂ ਤੇਲ। ਦੇਖੋ, ਪਟਾਕੇ ਮਾਰਨ ਡਿਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ, ਪਾਣੀ ਵਿੱਚ ਸੁਕਾਵਾਂਗੇ ਤੇ ਫੇਰ ਤੜਕਾ ਅਸੀਂ ਪਾਵਾਂਗੇ। ਜਿੰਨੀ ਦੇਰ ਤੇਲ ਵਿੱਚੋਂ ਪਾਣੀ ਸੁੱਕਦਾ, ਉਨੀ ਦੇਰ ਅਸੀਂ ਕਰ ਲੈਂਦੇ ਪਕੌੜਿਆਂ ਦੀ ਤਿਆਰੀ। ਪੂਰੇ ਪਟਾਕੇ ਮਾਰਨ ਡਿਆ ਹੁਣ। ਤੇ ਇਹ ਜੀ ਬਣਾਵਾਂਗੇ ਪਕੌੜੇ। ਵਿੱਚ ਪਾ ਲਈਏ ਲੂਣ ਮਸਾਲਾ। ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਲੂਣ। ਬਹੁਤ ਜ਼ਿਆਦਾ ਪਟਾਕੇ ਮਾਰਨ ਡਿਆ ਪਾਣੀ ਹੁਣ ਤੇਜ਼ੀ ਨਾਲ। ਮਸਾਲਾ ਬਸ, ਹੋਰ ਇਹ 'ਚ ਕੁਛ ਨਹੀਂ ਪਾਉਣਾ। ਇਹਨੂੰ ਕਰ ਲਾਂਗੇ ਮਿਕਸ। ਜੇ ਮੈਂ ਉੱਪਰ ਢੱਕਣ ਨਾ ਦਿੰਦੀ, ਸਾਰਾ ਮੇਰੇ ਫੇਸ ਉੱਪਰ ਪੈ ਜਾਣਾ ਸੀ ਇਹ ਵਾਲਾ ਤੇਲ। ਮੈਂ ਦੇਖ ਲਿਆ ਤੇ ਵੀ ਵਿੱਚ ਪਾਣੀ ਆ, ਤੇਲ ਪਾਉਣ ਤੋਂ ਬਾਅਦ ਚ ਮੈਨੂੰ ਪਤਾ ਲੱਗਾ, ਇਸ ਕਰਕੇ ਮੈਂ ਉੱਪਰ ਢੱਕਣ ਦੇ ਦਿੱਤਾ। ਬਹੁਤ ਜ਼ਿਆਦਾ ਪਟਾਕੇ ਮਾਰਨ ਡਿਆ। ਇੱਧਰ ਅਸੀਂ ਪਕੌੜਿਆਂ ਨੂੰ ਵੇਸਣ ਕਰ ਲਈਏ ਤਿਆਰ।
ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮੈਂ ਧਿਆਨ ਹੀ ਨਹੀਂ ਦਿੱਤਾ। ਕੜਾਹੀ ਧੋ ਕੇ ਉੱਪਰ ਰੱਖੀ ਤੇ ਮੇਰੇ ਮਨ 'ਚ ਇਹ ਕਿ ਗੈਸ ਬਲਣ ਡਿਆ ਤਾਂ ਪਾਣੀ ਸੁੱਕ ਗਿਆ ਤੇ ਗੈਸ ਮੈਂ ਬਾਲਿਆ ਨਹੀਂ ਸੀ ਅਜੇ। ਤੇ ਪਾਣੀ ਪਾਤਾ। ਹੁਣ ਮੈਂ ਵੇਸਣ ਚੰਗੀ ਤਰ੍ਹਾਂ ਘੋਲ ਲਾਂ, ਫਿਰ ਤੁਹਾਨੂੰ ਦਿਖਾਉਂਦੀ। ਲਓ ਜੀ, ਪਕੌੜਿਆਂ ਲਈ ਕਰ ਲਿਆ ਸੀ ਬੈਟਰ ਤਿਆਰ ਤੇ ਇੱਧਰ ਸਾਡਾ ਤੇਲ ਵੀ ਗਰਮ ਹੋ ਚੱਲਿਆ, ਇਹ 'ਚ ਬਣਾਵਾਂਗੇ ਪਕੌੜੇ। ਤੇ ਹਜੇ ਪੂਰੇ ਪਟਾਕੇ ਚੱਲਣ ਡੇ ਨੇ, ਜਦੋਂ ਚੰਗੀ ਤਰ੍ਹਾਂ ਹਟ ਜਾਣਗੇ ਫਿਰ ਢੱਕਣ ਲਾਵਾਂਗੇ ਉੱਪਰੋਂ। ਚਲੋ ਜੀ, ਕਰਦੇ ਆਂ ਪਕੌੜਿਆਂ ਦੀ ਤਿਆਰੀ ਉਨੀ ਦੇਰ। ਲਓ ਜੀ, ਇੱਧਰ ਤੇਲ ਹੋ ਗਿਆ ਪੂਰਾ ਗਰਮ। ਲਓ ਜੀ, ਇੱਧਰ ਹੋਣ ਡਿਆ ਕੜ੍ਹੀ ਲਈ ਪਕੌੜੇ ਤਿਆਰ। ਉੱਧਰ ਮੇਰਾ ਪਾਣੀ ਵੀ ਸੁੱਕ ਚੁੱਕਿਆ ਵਾ ਤੇਲ 'ਚੋਂ, ਉੱਧਰ ਤੜਕਾ ਵੀ ਕਰਾਂਗੇ। ਜਲਦੀ ਜਲਦੀ ਦੋਨੋਂ ਕੰਮ ਨਾਲ ਨਾਲ। ਮੈਂ ਹੱਥ ਨਾਲ ਨਹੀਂ ਪਾਉਣ ਡਈ ਕਿ ਹੱਥ ਫੇਰ ਮੈਨੂੰ ਬਾਰ-ਬਾਰ ਧੋਣੇ ਪੈਣੇ ਆ, ਚਮਚ ਨਾਲ ਇਸ ਕਰਕੇ ਪਾਉਣ ਡਈ ਕਿ ਜਲਦੀ। ਫਿਰ ਤੜਕਾ ਵੀ ਭੁੰਨਣਾ ਨਾਲ ਨਾਲ, ਇਸ ਕਰਕੇ ਮੈਂ ਜਲਦੀ ਚਮਚ ਨਾਲ ਹੀ ਪਾ ਰਹੀ ਹਾਂ। ਔਰ ਜਿੰਨੀ ਦੇਰ ਹੁੰਦੇ ਪਕੌੜੇ ਤਿਆਰ, ਉਨੀ ਦੇਰ ਤੇਲ ਦੇਖ ਲਈਏ ਹੁਣ ਆਪਣਾ। ਲਓ ਜੀ, ਤੇਲ ਇੱਧਰ ਹੋ ਗਿਆ ਫੁੱਲ ਗਰਮ, ਪਾਣੀ ਪੂਰਾ ਸੁੱਕ ਚੁੱਕਿਆ। ਤੇਲ ਦਿਖਾਓ, ਚਿੱਟਾ ਹੋ ਗਿਆ। ਪਾਣੀ ਸੁੱਕ ਗਿਆ, ਤੇਲ ਹੋ ਗਿਆ ਸਹੀ। ਹੁਣ ਇਹ 'ਚ ਪਾਵਾਂਗੇ ਮੇਥੀ ਦਾ ਤੜਕਾ ਲਾਉਣਾ ਤੇ ਮੇਥੀ ਮੂਥੀ ਪਾਵਾਂਗੇ। ਪਹਿਲਾਂ ਮੈਂ ਬੇਸਣ ਵੀ ਇੱਧਰ ਤਿਆਰ ਕਰ ਲਾਂ। ਲਓ ਜੀ, ਲੱਸੀ ਵਿੱਚ ਪਾਤਾ ਸੀ ਵੇਸਣ, ਜ਼ਿਆਦਾ ਨਾ ਬਣ ਜੇ। ਲੱਸੀ ਵਿੱਚ ਅਸੀਂ ਵੇਸਣ ਨੂੰ ਕਰ ਲਿਆ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਤੇਲ ਦੀ ਹੁਣ ਮੈਂ ਗੈਸ ਬੰਦ ਕੀਤੀ, ਥੋੜ੍ਹੀ ਦੇਰ ਥੋੜ੍ਹਾ ਜਿਹਾ ਮਾੜਾ ਜਿਹਾ ਠੰਡਾ ਹੋ ਜੇ, ਫਿਰ ਤੜਕਾ ਪਾਵਾਂਗੇ। ਇਸ ਤਰ੍ਹਾਂ ਤੜਕਾ ਜਲਦੀ ਕਾਲਾ ਹੋ ਜਾਣਾ, ਭੁੱਜਣਾ ਨਹੀਂ ਵਧੀਆ ਤਰੀਕੇ। ਲੱਸੀ ਦੀ ਕੜ੍ਹੀ ਤੇ ਦਹੀਂ ਦੀ ਕੜ੍ਹੀ ਦਾ ਟੇਸਟ ਹੀ ਅਲੱਗ ਹੁੰਦਾ। ਇੱਧਰ ਪੂਰੀ ਤਰ੍ਹਾਂ ਦੇਖੋ ਹੋ ਗਿਆ। ਹੁਣ ਕੜ੍ਹੀ ਪੱਤਾ ਪਾਉਣਾ, ਪਹਿਲਾਂ ਮੇਥੇ ਮੂਥੇ ਪਾਉਣੇ, ਫਿਰ ਮੈਂ ਹੱਥ ਧੋ ਲਾਂ ਵੇਸਣ ਵਾਲੇ, ਫਿਰ ਕਰਦੀ ਹਾਂ।
ਲਓ ਜੀ, ਇੱਧਰ ਪਾਤੇ ਹੁਣ ਤੇਲ 'ਚ ਮੇਥੇ। ਮੇਥੇ ਭੁੱਜ ਜਾਣ, ਫਿਰ ਪਾਵਾਂਗੇ ਕੜੀ ਪੱਤਾ। ਇੱਧਰ ਪਕੌੜੇ ਵੀ ਇੱਕ ਪੂਰ ਬਣ ਗਿਆ, ਦੂਸਰਾ ਪੂਰ ਪਾਇਆ। ਬਸ ਥੋੜ੍ਹੇ ਪਕੌੜੇ ਪਾਉਣੇ ਆ, ਪਕੌੜੇ ਵੈਸੇ ਵੀ ਬਹੁਤ ਜ਼ਿਆਦਾ ਖਾਂਦੇ। ਕੱਲ੍ਹ ਵੀ ਇਹਨਾਂ ਨੇ, ਬੱਚਿਆਂ ਨੇ ਪਕੌੜੇ ਬਣਾਏ, ਕੱਲ੍ਹ ਵੀ ਖਾਧੇ। ਪਕੌੜੇ ਥੋੜ੍ਹੇ ਪਾਉਣੇ ਆ। ਕੜ੍ਹੀ 'ਚ ਪਕੌੜੇ ਘੱਟ ਖਾਂਦੇ ਆ, ਸਿੰਪਲ ਇਸ ਤਰ੍ਹਾਂ ਮਤਲਬ ਕਿ ਜ਼ਿਆਦਾ ਖਾ ਲੈਂਦੇ ਆ, ਚਾਹ ਨਾਲ ਖੁਸ਼ ਹੋ ਕੇ ਖਾ ਲੈਂਦੇ ਆ, ਚਟਨੀ ਚੁਟਨੀ ਨਾਲ। ਕੜ੍ਹੀ ਵਿੱਚ ਘੱਟ ਖਾਂਦੇ, ਇਸ ਕਰਕੇ ਮੈਂ ਥੋੜ੍ਹੇ ਪਾਏ। ਖਾਣੀ ਪਕੌੜਿਆਂ ਵਾਲੀ ਕੜ੍ਹੀ, ਸਿੰਪਲ ਵੀ ਨਹੀਂ ਖਾਣੀ, ਪਰ ਖਾਂਦੇ ਘੱਟ ਆ ਸਵਾਦ ਦੇ ਤੌਰ ਤੇ। ਇੱਧਰ ਮੇਰੇ ਮੇਥੇ ਹੋ ਚੁੱਕੇ ਆ। ਹੁਣ ਪਾਵਾਂਗੇ ਵਿੱਚ ਕੜ੍ਹੀ ਪੱਤਾ। ਪੱਤਾ ਪਾਤਾ, ਇਸ ਕਰਕੇ ਮੈਨੂੰ ਵੀਡੀਓ ਰੋਕਣੀ ਪੈਂਦੀ ਕਿ ਮੈਂ ਇੱਕੋ ਹੱਥ ਨਾਲ ਕੰਮ ਕਰਨ ਡਈ ਤੇ ਇੱਕ ਹੱਥ ਨਾਲ ਵੀਡੀਓ ਬਣਾਉਣ ਡਈ। ਲਓ ਜੀ, ਮੇਥੇ ਭੁੱਜ ਗਏ, ਕੜ੍ਹੀ ਪੱਤਾ ਭੁੱਜ ਗਿਆ, ਹੁਣ ਪਾਵਾਂਗੇ ਅਦਰਕ। ਹੁਣ ਪਾਵਾਂਗੇ, ਮੇਥੇ ਪਾਤੇ, ਹੁਣ ਪਾਵਾਂਗੇ ਜੀਰਾ। ਇਹ ਪਾਤਾ ਜੀ ਅਸੀਂ ਜੀਰਾ। ਹੁਣ ਪਾਵਾਂਗੇ ਥੋੜ੍ਹੀ ਜਿਹੀ ਜਵੈਣ। ਉਸ ਤੋਂ ਪਹਿਲਾਂ ਪਿਆਜ਼ ਪਾ ਲੈਣੇ, ਜਵੈਣ ਫਿਰ ਜ਼ਿਆਦਾ ਕਾਲੀ ਜਿਹੀ ਹੋ ਜਾਂਦੀ ਹੈ, ਭੁੱਜ ਜਾਂਦੀ ਜਲਦੀ। ਪਿਆਜ਼ ਪਾਤੇ। ਹੁਣ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਵਿੱਚ ਜਵੈਣ ਜੀ। ਹੁਣ ਅਸੀਂ ਜਵੈਣ ਨੂੰ ਹੱਥ ਤੇ ਮਲ ਕੇ ਥੋੜ੍ਹਾ ਜਿਹਾ, ਇਹ ਪਾਤੀ ਅਸੀਂ ਜਵੈਣ। ਮੈਂ ਲਾਲ ਸਾਬਤ ਮਿਰਚਾਂ ਵੀ ਤੜਕੇ 'ਚ ਪਾਉਂਦੀ ਹਾਂ, ਪਰ ਉਹ ਲਾਲ ਮਿਰਚ ਸਾਬਤ ਜਿਹੜੀਆਂ ਨਹੀਂ ਹੈਗੀਆਂ ਹੁਣ ਘਰੇ ਇਸ ਟਾਈਮ, ਇਸ ਕਰਕੇ ਲਾਲ ਮਿਰਚਾਂ ਸਾਬਤ ਨਹੀਂ ਪਾਈਆਂ। ਤੜਕਾ ਹੁਣ ਭੁੱਜ ਗਿਆ ਵਾ ਤੇ ਹੁਣ ਪਾਵਾਂਗੇ ਵਿੱਚ ਹਰੀ ਮੇਥੀ। ਇਹ ਪਾਈ ਅਸੀਂ ਮੇਥੀ ਜੀ। ਇਹਨੂੰ ਵੀ ਭੁੰਨ ਲਾਂਗੇ ਥੋੜ੍ਹਾ ਟਾਈਮ। ਪਿਆਜ਼ ਕੜ੍ਹੀ 'ਚ ਜ਼ਿਆਦਾ ਨਹੀਂ ਭੁੰਨਦੀ ਹੁੰਦੀ ਮੈਂ, ਹਲਕਾ ਹਲਕਾ ਬਰਾਊਨ ਕਰਕੇ। ਹੁਣ ਥੋੜ੍ਹਾ ਜਿਹਾ ਮੇਥੀ ਨੂੰ ਭੁੰਨ ਲਈਏ, ਫਿਰ ਪਾਵਾਂਗੇ ਮਸਾਲੇ। ਲਓ ਜੀ, ਹੁਣ ਮੇਥੀ ਭੁੱਜ ਗਈ ਆ, ਹੁਣ ਮਸਾਲੇ ਪਾਉਣੇ ਕਰਾਂਗੇ ਵਿੱਚ ਸ਼ੁਰੂ। ਥੋੜ੍ਹੀ ਜਿਹੀ ਪਾਈ ਆ ਦੇਗੀ ਮਿਰਚ, ਕਲਰ ਵਧੀਆ ਆਉਂਦਾ ਕੜ੍ਹੀ ਦਾ। ਹੁਣ ਪਾਈ ਆ ਹਲਦੀ, ਹਲਦੀ ਹੋਰ ਜਾਏਗੀ, ਲੱਸੀ ਦੀ ਕੜ੍ਹੀ 'ਚ ਹਲਦੀ ਜ਼ਿਆਦਾ ਪੈਂਦੀ ਆ। ਹਲਦੀ ਤੇ ਦੇਗੀ ਮਿਰਚ।
ਹੁਣ ਪਾਵਾਂਗੇ ਲੂਣ। ਇਹ ਜੀ ਪਾਤਾ ਲੂਣ। ਥੋੜ੍ਹਾ ਟਾਈਮ ਮਸਾਲਿਆਂ ਨੂੰ ਭੁੰਨ ਕੇ ਫਿਰ ਅਸੀਂ ਲੱਸੀ ਜਿਹੜੀ ਆ, ਵੇਸਣ ਤੇ ਲੱਸੀ ਜਿਹੜੀ ਘੋਲੀ ਆ, ਉਹ ਪਾਵਾਂਗੇ ਵਿੱਚ। ਲਓ ਜੀ, ਤੜਕਾ ਬਿਲਕੁਲ ਭੁੱਜ ਗਿਆ। ਮਸਾਲਾ ਬਾਅਦ ਚ ਪਾਵਾਂਗੇ। ਮਸਾਲਾ ਸੁੱਕਾ ਜਿਹੜਾ ਉਹ ਬਾਅਦ ਚ ਪਾਵਾਂਗੇ। ਤੇ ਲਓ ਜੀ, ਹਲਦੀ ਹੁਲਦੀ ਭੁੱਜ ਗਈ ਚੰਗੀ ਤਰ੍ਹਾਂ। ਹੁਣ ਪਾ ਦਾਂਗੇ ਵਿੱਚ ਬੇਸਣ ਤੇ ਲੱਸੀ। ਲਓ ਜੀ, ਇਹਦੇ ਵਿੱਚ ਜਲਦੀ ਪਾਣੀ ਨਹੀਂ ਮੈਂ ਪਾਉਂਦੀ ਹੁੰਦੀ, ਇਹਨੂੰ ਹਿਲਾਈ ਜਾਣਾ ਬਸ। ਲੱਸੀ ਨੂੰ ਤੇ ਬੇਸਣ ਨੂੰ ਹਿਲਾਈ ਜਾਣਾ। 5 ਮਿੰਟ ਹਿਲਾਉਣ ਤੋਂ ਬਾਅਦ ਚ, ਰੁਕਣ ਨਹੀਂ ਦੇਣਾ ਕਿ ਫੁੱਟੇ ਨਾ। 5 ਮਿੰਟ ਚੰਗੀ ਤਰ੍ਹਾਂ ਇਹਨੂੰ ਲੱਸੀ ਨੂੰ ਚੰਗੀ ਤਰ੍ਹਾਂ ਗੜਕਾ ਲਵਾਉਣ ਤੋਂ ਬਾਅਦ ਚ ਫੇਰ ਪਾਉਣਾ ਵਿੱਚ ਪਾਣੀ। ਬਹੁਤ ਸੋਹਣਾ ਕਲਰ ਆਇਆ, ਕੜ੍ਹੀ ਵੀ ਬਣੇਗੀ ਟੇਸਟੀ। ਕਈ ਲੋਕ ਸਰਦੀਆਂ ਵਿੱਚ ਕੜ੍ਹੀ ਨਹੀਂ ਖਾਂਦੇ, ਗਰਮੀਆਂ 'ਚ ਹੀ ਖਾਂਦੇ ਆ। ਅਸੀਂ ਸਰਦੀਆਂ ਵਿੱਚ ਵੀ ਖਾ ਲੈਂਦੇ ਹਾਂ, ਖਾਂਦੇ ਘੱਟ ਆ, ਗਰਮੀ 'ਚ ਜ਼ਿਆਦਾ ਖਾਂਦੇ ਹਾਂ, ਸਰਦੀ 'ਚ ਖਾਂਦੇ ਘੱਟ ਆ, ਪਰ ਖਾ ਲੈਂਦੇ ਹਾਂ। ਕਈ ਲੋਕ ਕਹਿੰਦੇ ਕਿ ਅਸੀਂ ਸਰਦੀ ਵਿੱਚ ਨਹੀਂ ਕੜ੍ਹੀ ਖਾਣਾ ਪਸੰਦ ਕਰਦੇ। ਸਾਰੀਆਂ ਦੇ ਵਿੱਚ ਗਰਮ ਚੀਜ਼ਾਂ ਪੈਂਦੀਆਂ ਵਾ ਤੇ ਫਿਰ ਕੋਈ ਏਡੀ ਮੁਸ਼ਕਲ ਵਾਲੀ ਗੱਲ ਨਹੀਂ ਹੈ। ਲਸਣ ਨਹੀਂ ਸੀ ਹੈਗਾ ਘਰੇ, ਤੇ ਲਸਣ ਵੀ ਅਸੀਂ ਕਾਫੀ ਜ਼ਿਆਦਾ ਮਾਤਰਾ ਵਿੱਚ ਪਾਉਂਦੇ ਨੇ। ਤਿੰਨ ਚਾਰ ਗੰਢੀਆਂ ਮੈਂ ਪਾਉਂਦੀ ਹੁੰਦੀ ਜੇ ਲਸਣ ਹੋਏ ਤੇ। ਲਸਣ ਅੱਜ ਜਾਣਾ ਬਾਜ਼ਾਰ, ਆਲੂ ਲਸਣ ਖਤਮ ਹੋਏ ਸੀ, ਆਲੂ ਵੀ ਲਿਆਉਣੇ ਆ ਤੇ ਲਸਣ ਲਿਆਵਾਂਗੇ, ਪਿਆਜ਼ ਲਿਆਵਾਂਗੇ ਤੇ ਲਿਆਵਾਂਗੇ ਅੱਜ ਸਮਾਨ ਘਰ ਦਾ। ਲਓ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਗੜਕਾ ਲੱਗਣ ਤੋਂ ਬਾਅਦ 'ਚ ਫਿਰ ਪਾਵਾਂਗੇ ਵਿੱਚ ਪਾਣੀ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਲੱਸੀ ਨੂੰ ਲੱਗ ਗਿਆ ਹੁਣ ਗੜਕਾ, ਹੁਣ ਪਾਵਾਂਗੇ ਵਿੱਚ ਪਾਣੀ। ਪਾਣੀ ਮੈਂ ਇੱਕੋ ਵਾਰੀ ਖੁੱਲ੍ਹਾ ਪਾ ਦਿੰਦੀ ਹੁੰਦੀ ਹਾਂ, ਫਿਰ ਇਹਨੂੰ ਰਿੰਨ ਰਿੰਨ ਕੇ, ਰਿੱਝ ਕੇ ਤੇ ਘੱਟ ਹੋ ਜਾਂਦਾ ਫਿਰ, ਕਿਉਂਕਿ ਇਹਨੂੰ ਕੜ੍ਹੀ ਨੂੰ ਜਿੰਨਾ ਜ਼ਿਆਦਾ ਅਸਾਂ ਉਬਾਲੇ ਦਵਾਵਾਂਗੇ ਨਾ, ਉਨੀ ਕੜ੍ਹੀ ਟੇਸਟੀ ਬਣਦੀ ਹੈ। ਲਓ ਜੀ, ਹੁਣ ਇਹਨੂੰ ਢੱਕ ਦਾਂਗੇ, ਹੌਲੀ ਹੌਲੀ ਹਿਲਾਈ ਜਾਵਾਂਗੇ ਵਿੱਚੋਂ ਵਿੱਚੋਂ, ਜਲਦੀ ਜਲਦੀ ਦੇਖੀ ਜਾਵਾਂਗੇ। ਤੇ ਚਾਰ ਪੰਜ ਉਬਾਲੇ ਆਉਣਗੇ ਤੇ ਫਿਰ ਇਹਨੂੰ ਘੱਟ ਕਰਕੇ ਰਿੱਝਣ ਦੇਵਾਂਗੇ ਚੰਗੀ ਤਰ੍ਹਾਂ। ਇਹ ਸੀ ਸਾਡੀ ਕੜ੍ਹੀ। ਤੇ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਹੀ ਬਣਾਉਂਦੇ ਹੋਣੇ। ਜੇ ਤੁਹਾਨੂੰ ਮਤਲਬ ਕਿ ਵਧੀਆ ਲੱਗੀ ਆ ਮੇਰੇ ਕੜ੍ਹੀ ਬਣਾਉਣ ਦਾ ਤਰੀਕਾ, ਸਿੰਪਲ ਤਰੀਕੇ ਨਾਲ ਘਰ ਜਿਸ ਤਰ੍ਹਾਂ ਸਾਰੇ ਹੀ ਬਣਾਉਂਦੇ, ਉਸ ਤਰ੍ਹਾਂ ਬਣਾਏ। ਜੇ ਤੁਹਾਨੂੰ ਮੇਰੀ ਕੜ੍ਹੀ ਦਾ ਟੇਸਟ, ਕਲਰ, ਟੇਸਟ ਤਾਂ ਨਹੀਂ ਤੁਹਾਨੂੰ ਪਤਾ ਲੱਗਣਾ, ਕਲਰ ਤੇ ਵਧੀਆ ਲੱਗਾ ਬਣਾਉਣ ਦਾ ਤਰੀਕਾ, ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ।
ਤੇ ਚੈਨਲ ਤੇ ਸਬਸਕ੍ਰਾਈਬਰ ਤੇ ਬਹੁਤ ਵਧੀ ਜਾਣ ਡੇ ਨੇ, ਪਰ ਇਹ ਆ ਕਿ ਵਿਊ ਬਹੁਤ ਜ਼ਿਆਦਾ ਘੱਟ ਆਉਂਦੇ ਨੇ। ਵੀਡੀਓ ਬਹੁਤ, ਮਤਲਬ ਕਿ ਲੌਂਗ ਵੀਡੀਓ, ਜਦੋਂ ਮੈਂ ਵਲੌਗ ਚੈਨਲ ਤੇ ਵਲੌਗ ਪਾਉਂਦੀ ਆ ਨਾ, ਉਹ ਘੱਟ ਦੇਖਦੇ ਆ ਤੇ ਸ਼ੋਰਟ ਵੀਡੀਓ ਜ਼ਿਆਦਾ ਮਤਲਬ ਕਿ ਚੱਲਣ ਡੀਆਂ। ਪਰ ਮੇਰੇ ਵਲੌਗਾਂ ਨੂੰ ਵੱਧ ਤੋਂ ਵੱਧ ਦਿਓ ਪਿਆਰ ਕਿ ਮੈਂ ਤੁਹਾਡੇ ਲਈ ਨਵੇਂ ਨਵੇਂ ਵਲੌਗ ਲੈ ਕੇ ਆਉਂਦੀ ਰਵਾਂ। ਤੇ ਲਓ ਜੀ, ਕੜ੍ਹੀ ਸਾਡੀ ਹੁਣ ਰਿੱਝੇਗੀ। ਮੈਂ ਬਾਕੀ ਸਾਰੇ ਘਰ ਦੀਆਂ ਸਫਾਈਆਂ ਕਰਨ ਵਾਲੀਆਂ, ਬੱਚੇ ਬਾਹਰ ਬਾਰਿਸ਼ ਹੋਣ ਡਈ ਆ, ਬੱਚੇ ਬਿਸਤਰਿਆਂ 'ਚ ਬੈਠੇ ਨੇ। ਤੇ ਹੁਣ ਮੈਂ ਆਪਣੇ ਮਤਲਬ ਕੱਲ੍ਹ ਦੇ ਕੱਪੜੇ ਕੁੱਪੜੇ ਧੋਤੇ, ਅੰਦਰ ਪੱਖੇ ਹੇਠਾਂ ਪਾਏ ਨੇ, ਉਹਨਾਂ ਨੂੰ ਦੇਖਾਂ, ਅੰਦਰ ਦੀ ਸਾਫ਼ ਸਫਾਈ ਕਰ ਲਾਂ। ਤੇ ਇੱਧਰ ਮੇਰੀ ਕੜ੍ਹੀ ਬਣੀ ਜਾਏਗੀ ਤੇ ਫਿਰ ਇੱਕ ਪਾਸੇ ਬਣਾਵਾਂਗੇ ਚੌਲ। ਲਾਲ ਮਿਰਚ ਪਾਉਣਾ ਭੁੱਲ ਗਈ ਸੀ ਤੇ ਹੁਣ ਮੈਂ ਪਾ ਦੂੰਗੀ, ਕਿਉਂਕਿ ਲਾਲ ਮਿਰਚ ਤੋਂ ਬਿਨਾਂ ਕਰਾਰੀ ਨਹੀਂ ਬਣਦੀ ਕੜ੍ਹੀ। ਅਸੀਂ ਮਿਰਚ ਵੀ ਤੇਜ਼ ਖਾਂਦੇ ਹਾਂ ਕੜ੍ਹੀ 'ਚ ਤੇ ਸਾਰਿਆਂ ਨੂੰ ਤੇਜ਼ ਖਾਂਦੇ, ਜ਼ਿਆਦਾ ਖਾਂਦੇ ਆ। ਲਓ ਜੀ, ਇੰਨੀ ਜ਼ਿਆਦਾ ਪਾਉਣੀ ਅਸੀਂ ਲਾਲ ਮਿਰਚ। ਲਓ ਜੀ, ਥੋੜ੍ਹੀ ਜਿਹੀ ਹੋਰ ਪਾ ਦੇਣੀ, ਘੱਟ ਹੋਣੀ ਮੈਨੂੰ ਲੱਗਦਾ। ਲਓ ਜੀ, ਇੰਨੀ ਲਾਲ ਮਿਰਚ ਹੋਰ, ਕਰਾਰੀ ਕਰਾਰੀ ਕੜ੍ਹੀ, ਟੇਸਟੀ ਟੇਸਟੀ। ਲਓ ਜੀ, 20-25 ਮਿੰਟ ਹੋ ਗਏ ਕੜ੍ਹੀ ਨੂੰ ਉਬਾਲੇ ਆਉਂਦਿਆਂ ਨੂੰ ਤੇ ਬਹੁਤ ਸੋਹਣੀ ਰਿੱਝ ਗਈ ਕੜ੍ਹੀ। ਹੁਣ ਇਹ 'ਚ ਪਾਵਾਂਗੇ ਧਨੀਆ। ਹੁਣ ਪਾਤਾ ਜੀ ਅਸੀਂ ਧਨੀਆ ਤੇ ਨਾਲ ਹੀ ਪਾ ਦਾਂਗੇ ਪਕੌੜੇ। ਇੱਧਰ ਮੈਂ ਚੌਲ ਵੀ ਰੱਖਤੇ ਸੀ, ਚੌਲ ਵੀ ਬਣ ਗਏ, ਬਸ ਫਿਸ਼ ਨਿਚੋੜਨੀ ਹੁਣ। ਲਓ ਜੀ, ਪਕੌੜੇ ਪਾ ਤੇ। ਲਓ ਜੀ, ਕੜ੍ਹੀ ਬਣ ਕੇ ਹੋ ਗਈ ਤਿਆਰ। ਹੁਣ ਅਸੀਂ ਇਹ ਕੱਢ ਲਾਂਗੇ ਤੇ ਵਿੱਚ ਕੜਛੀ ਰੱਖਾਂਗੇ। ਹੁਣ ਥੋੜ੍ਹਾ ਜਿਹਾ ਉਬਾਲਾ ਦਵਾ ਕੇ ਗੈਸ ਕਰ ਦਾਂਗੇ ਬੰਦ। ਉੱਧਰ ਮੇਰੇ ਚੌਲ ਵੀ ਬਣ ਗਏ, ਉਹਨਾਂ ਨੂੰ ਵੀ ਨਿਚੋੜ ਲਾਂ। ਲਓ ਜੀ, ਤੇ ਕਿਚਨ ਵੀ ਮੈਂ ਕਰ ਲਿਆ ਸੀ ਸਾਫ਼, ਕਿਚਨ ਦਾ ਕੰਮ ਵੀ ਕਰ ਲਿਆ, ਸਾਫ਼ ਹੋ ਗਿਆ। ਤੇ ਹੁਣ ਮੈਂ ਕਰੂੰਗੀ ਝਾੜੂ ਪੋਚਾ। ਕਿਚਨ ਦਾ ਕੰਮ ਮੈਂ ਨਿਬੇੜ ਲਿਆ ਕਾਫੀ ਹੱਦ ਤੱਕ। ਕੱਲ੍ਹ ਦੀ ਬਾਰਿਸ਼ ਆਉਣ ਡਈ ਤੇ ਕੱਪੜੇ ਧੋਤੇ ਸੀ ਤੇ ਅੰਦਰ ਹੀ ਪਾਏ ਅਸੀਂ, ਪੱਖਾ ਛੱਡ ਕੇ ਅੰਦਰ ਹੀ ਪਾਤੇ। ਹੁਣ ਬਾਹਰ ਥੋੜ੍ਹੀ ਜਿਹੀ ਧੁੱਪ ਨਿਕਲੀ ਹੈ ਲੋ ਜੀ, ਤੇ ਹਵਾ ਚੱਲ ਰਹੀ ਹੈ ਤੇ ਮੈਂ ਕਿਹਾ ਬਾਹਰ ਪਾ ਕੇ ਆਉਂਦੀ, ਥੋੜ੍ਹੀ ਜਿਹੀ ਹਵਾ ਫਿਰ ਜੇਗੀ ਤੇ ਫਿਰ ਜੋੜਾਂਗੇ ਕੱਪੜਿਆਂ ਨੂੰ, ਨਹੀਂ ਤਾਂ ਸਮੈਲ ਆਉਣ ਲੱਗ ਪੈਂਦੀ ਫਿਰ ਗਿੱਲਿਆਂ 'ਚੋਂ। ਲੱਗੀ ਸੀ ਧੁੱਪ ਤੇ ਮੈਂ ਕੰਬਲ ਧੋਤੇ ਤੇ ਬਾਅਦ 'ਚ ਰਾਤ ਨੂੰ ਬਾਰਿਸ਼ ਹੋਣੀ ਸਟਾਰਟ ਹੋ ਗਈ ਤੇ ਕੰਬਲਾਂ ਦੀ ਮਤਲਬ ਕਿ ਸੁੱਕ ਗਏ ਨੇ, ਸਿੱਲੇ ਸਿੱਲੇ ਆ ਭਲਾ ਜੇ ਨੁੱਕਰਾਂ 'ਚ ਜਿਸ ਤਰ੍ਹਾਂ ਪਾਣੀ ਆਇਆ ਨਾ, ਨੁੱਕਰਾਂ ਸਿੱਲੀਆਂ ਨੇ ਤੇ ਬਾਹਰ ਹਜੇ ਵੀ ਬਾਰਿਸ਼ ਦਾ ਮੌਸਮ ਹੀ ਆ। ਪਰ ਇਹ ਕਿ ਹਵਾ ਚੱਲ ਰਹੀ ਆ ਤੇ ਬੱਦਲ ਥੋੜ੍ਹਾ ਜਿਹਾ ਤਾਂਹ ਹੋਇਆ, ਉੱਚਾ ਹੋਇਆ। ਤੇ ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾ ਦਿੰਦੇ ਆ, ਹਵਾ ਹੁਵਾ ਫਿਰ ਜੇਗੀ ਇੱਕ ਵਾਰੀ।
ਮੌਸਮ ਬਹੁਤ ਸੋਹਣਾ ਹੋਇਆ ਬਾਹਰ, ਠੰਡ ਘਟ ਗਈ ਹੈ ਵੈਸੇ ਬਾਰਿਸ਼ ਹੋਣ ਨਾਲ ਹੁਣ। ਕੱਪੜੇ ਪਾਤੇ ਆ ਬਾਹਰ ਸੁੱਕਣੇ ਦਰਖਤਾਂ ਹੇਠਾਂ ਤੇ ਦੇਖੋ ਤਾਰ ਬੱਧੀ ਇੱਥੇ ਤੇ ਮਤਲਬ ਕਿ ਆਠਰ ਜਾਣਗੇ। ਹਵਾ ਚੱਲਣ ਦੀ ਪਰ ਬਾਹਰ ਬੱਦਲ ਵੀ ਪੂਰਾ ਵਾ, ਪਰ ਹਵਾ ਚੱਲਣ ਦੀ ਇਸ ਟਾਈਮ ਤੇ, ਇਸ ਕਰਕੇ ਪਾਤੇ ਆ। ਤੇ ਖੇਤਾਂ ਦਾ ਵਿਊ ਦੇਖੋ, ਬਹੁਤ ਸੋਹਣਾ।
ਸਟਾਈਲ ਵੇਖੋ, ਗਮਲੇ ਤੇ ਖੜਾ ਹੋ ਕੇ ਦੇਖਦਾ ਸੜਕ ਤੇ ਕੌਣ ਜਾਣ ਡਿਆ, ਕੌਣ ਆਉਣ ਡਿਆ। ਕਿੱਡਾ ਲੰਮਾ ਲੱਗਣ ਡਿਆ ਨੂਰ ਟਾਈਗਰ। ਇੱਧਰ ਨੂਰ ਰੈਡੀ ਹੋ ਗਈ ਆ। ਹਰਮਨ ਤੇ ਮੰਮੀ ਗਏ ਆ ਚੌਂਕ ਨੂੰ। ਅਸੀਂ ਮਾੜਾ ਜਿਹਾ ਮੌਸਮ ਬਦਲਿਆ ਸੀ, ਹਲਕੀ ਹਲਕੀ ਧੁੱਪ ਜੀ ਆਈ ਤੇ ਬਾਹਰ ਆ ਕੇ ਬੈਠ ਗਏ।